ਜੈਕਾਰਾ ਸ਼ੇਰਾਂ ਵਾਲੀ ਦਾ।
ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਮੁਬਾਰਕ ਹੈ ਮਹਾਰਾਜ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਤੁਹਾਨੂੰ ਕੀ ਕਹਿਣਾ ਚਾਹੋਗੇ?
ਖੁਸ਼ੀ ਤੇ ਬੇਅੰਤ ਆ ਜੀ ਸਾਨੂੰ। ਇਹ ਦੋਵੇਂ ਨਗਰਾਂ ਦੇ ਸਹਿਯੋਗ ਨਾਲ ਛਿੰਝ ਮੇਲਾ ਹੋ ਰਿਹਾ ਜੀ ਇਹ।
ਠੀਕ ਹੈ।
ਔਰ ਸਾਡੇ ਸਮੇਂ ਦੇ ਹਿਸਾਬ ਨਾਲ ਬੱਤੀਵਾਂ ਮੇਲਾ ਵਾ। ਸਾਡੇ ਬਜ਼ੁਰਗ ਜਿਹੜੇ ਦਰਸ਼ਨ ਲਾਲ ਸੀ, ਉਹਨਾਂ ਨੇ ਪਹਿਲੋਂ ਮੇਲਾ ਸ਼ੁਰੂ ਕੀਤਾ ਪਿਆ ਸੀ, ਕਰੀਬ ਪੰਤਾਲੀ ਪੰਜਾਹ ਸਾਲ ਦੇ ਕਰੀਬ ਹੋ ਗਿਆ ਜੀ। ਤੇ ਸਾਨੂੰ ਦੋ ਨਗਰਾਂ ਨੂੰ ਬੜੀ ਖੁਸ਼ੀ ਆ ਵੀ ਦੋ ਨਗਰਾਂ ਵਿੱਚ ਜਿਹੜੀ ਛਿੰਝ ਹੋ ਰਹੀ ਆ ਕਿ ਵੀ ਦੋ ਨਗਰਾਂ ਦੀ ਸੁੱਖ ਸ਼ਾਂਤੀ ਸਰਬੱਤ ਦਾ ਭਲਾ ਦੇ ਵਿੱਚ ਨਾਲ ਇਹ ਮੇਲਾ ਕਰਵਾਇਆ ਜਾਂਦਾ ਜੀ। ਔਰ ਸਾਰੇ ਨਗਰ ਦੇ ਨਾਲ ਅਸੀਂ ਜਿੰਨੇ ਗਿੱਲ ਪਰਿਵਾਰ ਵਾ, ਜਿੰਨੇ ਵੀ ਸਾਡੇ ਇਹ ਮਹੱਲੇ ਦੇ ਵਿੱਚ ਬੰਦੇ ਆ, ਇਹਨਾਂ ਸਾਰੇ ਸਹਿਯੋਗ ਦੇ ਨਾਲ ਜਿਹੜਾ ਮੇਲਾ ਜੀ ਮਨਾਇਆ ਜਾਂਦਾ ਵਾ। ਤੇ ਸਾਰੀ ਸੰਗਤ ਨੂੰ, ਉਹ ਦੇਸਾਂ ਪ੍ਰਦੇਸਾਂ 'ਚ ਭਗਤਾਂ ਸੰਤਾਂ ਨੂੰ ਵੀ ਜਿਹੜੇ ਇਸ ਪੀਰ ਦੇ ਨਾਲ ਜੁੜੇ ਆ, ਉਹਨਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਸਾਡੇ ਵੱਲੋਂ। ਉਹ ਸਾਰੇ ਸਮੂਹ ਨਗਰ ਨੂੰ ਵੀ ਚੜ੍ਹਦੀ ਕਲਾ ਕਰੇ ਮੇਰੇ ਮਾਲਕ, ਵੀ ਇਦਾਂ ਹੀ ਮੇਲੇ ਚੱਲਦੇ ਰਹਿਣ ਦਾਤਾ ਜੀ ਦੇ ਛਿੰਝ ਮੇਲੇ ਤੇ ਲੰਗਰ ਭੰਡਾਰੇ ਚੱਲਦੇ ਰਹਿਣ ਉਹਨਾਂ ਦੇ ਨਾਂ ਤੇ।
ਤੇ ਇਹੋ ਹੀ ਕਹਿ ਸਕਦੇ ਹਾਂ ਜੀ।
ਗ੍ਰਾਮ ਪੰਚਾਇਤ ਤੇ ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਸੰਯੋਗ ਆ ਜੀ। ਜਿੰਦਰ ਢੋਟ ਸਰਪੰਚ ਸਾਹਿਬ, ਜੋਧ ਸਿੰਘ ਸਰਪੰਚ, ਹੋਰ ਗੁਰਵਿੰਦਰ ਸਿੰਘ, ਹੋਰ ਉਹਨਾਂ ਦੀ ਬੇਟੀ ਯੂਕੇ ਦੇ ਵਿੱਚ ਵੀ ਉਹਨਾਂ ਦਾ ਬੜਾ ਸੰਯੋਗ ਆ। ਸੁੱਖਾ ਉਹ ਯੂਕੇ ਦੇ ਵਿੱਚ, ਉਹਨਾਂ ਦਾ ਬੜਾ ਸੰਯੋਗ ਆ। ਔਰ ਗੁਰਵਿੰਦਰ ਸਿੰਘ ਪੈਂਚ ਵੀ ਜਿਨ੍ਹਾਂ ਨੇ ਬਹੁਤ ਸਾਰਾ ਮਾਣ ਸਿੰਘ ਦੇ ਵਿੱਚ ਦਿੱਤਾ, ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਕਰਦੇ ਮਹਾਰਾਜ। ਐਨ ਆਰ I ਕਾਫੀ ਬੰਦੇ ਆ ਜੀ ਜਿਨ੍ਹਾਂ ਦੇ ਕਿਸੇ ਨਾਮ ਨਹੀਂ ਜਾਣਦੇ ਅਸੀਂ ਨਹੀਂਗੇ, ਤੇ ਉਹ ਸਾਰੇ ਭਗਤਾਂ ਦਾ, ਜਿੰਨੇ ਵੀ ਦੇਸਾਂ ਵਿਦੇਸਾਂ ਵਿੱਚ ਬੱਚੇ ਐਨ ਆਰ I ਆ, ਉਹਨਾਂ ਸਾਰਿਆਂ ਨੂੰ ਮਾਲਕ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ।
ਬਾਬਾ ਜੀ, ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤ ਵਾਸਤੇ ਪ੍ਰਬੰਧ ਪਕੌੜਿਆਂ ਦੇ, ਚਾਹ ਪਕੌੜੇ, ਲੰਗਰ ਸਵੇਰ ਤੋਂ ਹੁਣ ਤੋਂ ਸ਼ੁਰੂ ਹੋਇਆ ਬਾਬਾ ਜੀ। ਉਸ ਤੋਂ ਬਾਅਦ ਲੰਗਰ ਭੰਡਾਰਾ ਵੀ ਦਾਲ ਫੁਲਕਾ, ਨਿਆਜ਼ਾਂ ਪੀਰ ਦੀਆਂ ਔਰ ਸਬਜ਼ੀ ਵੀ ਕਰੀਬ ਪੰਜਾਹ ਕਿਲੋ ਸਬਜ਼ੀ ਆ। ਹੋਰ ਬਹੁਤ ਬਹੁਤ ਸੰਯੋਗ ਦਾਤੇ ਨੇ ਦਿੱਤਾ ਜੀ। ਤੇ ਉਸ ਗਰਾਊਂਡ ਦੇ ਵਿੱਚ ਸਿਹਤ ਜਿਹੜੀ ਦੋ ਢਾਈ ਵਜੇ ਦੇ ਨਾਲ ਸ਼ੁਰੂ ਹੋ ਜਾਣੀ ਆ ਜੀ।